ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗਹਿराई ਨਾਲ ਸੁਣਨਾ ਉਹ ਨਹੀਂ ਹੈ ਹੁਣ ਨਾਲ ਦੂਸਰਾ ਨੁਕਤਾ ਵੀ ਮੈਂ ਬਿਆਨ ਕਰਦੇ ਆ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਮਨੁੱਖ ਸਮਾਂ ਕੱਢਦਾ ਹੈ ਨਾ ਯਤਨ ਕਰਦਾ ਹੈ ਨਾ ਉਪਰਾਲਾ ਕਰਦਾ ਹੈ 24 ਘੰਟੇ ਮਨੁੱਖ ਧਨ ਦੇ ਕਮਾਣ ਵਾਸਤੇ ਕੱਢ ਸਕਦਾ ਹੈ 24 ਘੰਟਿਆਂ 'ਚ 1 ਘੰਟਾ ਵੀ ਧਰਮ ਵਾਸਤੇ ਨਹੀਂ ਹੈ ਪ੍ਰਮਾਤਮਾ ਵਾਸਤੇ ਨਹੀਂ ਹੈ ਕਿਉਂ ਮਨ ਨਹੀਂ ਮੰਨਦਾ ਇਹ ਵੀ ਮਰਜ਼ ਕਰੇ ਮਨੁੱਖ ਧਨ ਦੀ ਹੱਤਰ ਆਪਣਾ ਦੇਨ ਵੀ ਗਵਾ ਸਕਦਾ ਹੈ ਦੇਨ ਦੀ ਖਾਤਰ ਧਨ ਨਹੀਂ ਗਵਾ ਸਕਦਾ ਇਹ ਵੀ ਮੈਂ ਅਰਜ਼ ਕਰਦੇ ਹਾਂ ਮਨੁੱਖ ਦੇਨ ਤੋਂ ਪ੍ਰਭਾਵਿਤ ਨਹੀਂ ਧਨ ਤੋਂ ਪ੍ਰਭਾਵਿਤ ਹੈ ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ ਪਦਾਰਤ ਤੋਂ ਪ੍ਰਭਾਵਿਤ ਹੈ ਪਦਾਰਥਾਂ ਦੀ ਖਾਤਰ ਪ੍ਰਮਾਤਮਾ ਛੋੜਿਆ ਜਾ ਸਕਦਾ ਪ੍ਰਮਾਤਮਾ ਕੀ ਹੈ ਕੁਝ ਵੀ ਨਹੀਂ ਕੁਝ ਵੀ ਨਹੀਂ ਔਖੇ ਨਾ ਹੋਣਾ ਤੇ ਮੈਨੂੰ ਕਹਿਣ ਦੇਣਾ ਕਿਉਂਕਿ ਮੈਂ ਮਿਸ਼ਨਰੀ ਮੇਰੀ ਜ਼ਿੰਮੇਵਾਰੀ ਹੈ अगर किसी मनुख ने गुरु की रहत मर्यादा देन धर्म छोड़े है तो कारण की होगा धन होगा और की है? पदार्थ गए संसार होगा और की है? इस तो अलावा और हो रे मनुख धन तो प्रभावित है धर्म तो नहीं मनुख परिवार तो प्रभावित है निरंकार तो नहीं मनुख पदार्था तो प्रभावित है ਪਰਮਾਤਮਾ ਤੋਂ ਨਹੀਂ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਉਸ ਨੂੰ ਮੰਨਦਾ ਵੀ ਨਹੀਂ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਉਹਦੀ ਪ੍ਰਾਪਤੀ ਲਈ ਨਾ ਸਮਾਂ ਹੈ ਨਾ ਸੰਘਰਸ਼ ਸਾਰੀ ਜ਼ਿੰਦਗੀ ਮਨੁੱਖ ਪਰਿਵਾਰ ਤੋਂ ਨਿਛਾਵਰ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਭਾਗ ਵੀ ਗੁਰੂ ਵਾਸਤੇ ਨਹੀਂ ਹੈ ਨਹੀਂ ਕਿਹਾ ਸਾਰੀ ਜ਼ਿੰਦਗੀ ਮਨੁੱਖ ਪਦਾਰਥਾਂ ਤੋਂ ਕੁਰਬਾਨ ਕਰ ਸਕਦਾ ਹੈ ਜ਼ਿੰਦਗੀ ਦਾ ਦਸਵਾਂ ਹਿੱਸਾ ਵੀ ਪਰਮਾਤਮਾ ਵਾਸਤੇ ਨਹੀਂ ਹੈ ਜਦਕਿ ਜ਼ਿੰਦਗੀ ਦਿੱਤੀ ਵੀ ਉਸਨੇ ਇਹ ਤੇ ਹਕੀਕਤ ਹੈ ਇਹ ਤੇ ਸਚਾਈ ਹੈ ਮੈਂ ਫਿਰ ਦੋਰਾਵਾਂ ਇਹਨੂੰ ਗਹਿਰੇ ਨਾਲ ਪਕੜਨਾ ਮਨ ਜਿਸ ਤੋਂ ਪ੍ਰਭਾਵਿਤ ਨਹੀਂ ਮਨ ਉਸ ਨੂੰ ਨਹੀਂ ਮੰਨਦਾ ਮਨ ਜਿਸ ਨੂੰ ਮੰਨਦਾ ਨਹੀਂ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਦੁਨੀਆ ਭਰ ਦੇ ਅਵਤਾਰੀ ਪੁਰਸ਼ਾਂ ਨੇ ਕਿਹਾ ਹੈ ਪ੍ਰਮਾਤਮਾ ਨੂੰ ਯਾਦ ਕਰੋ ਉਰਦੂ ਚ ਕਹਿੰਦੇ ਨੇ ਯਾਦ ਕਰਨਾ ਪੰਜਾਬੀ ਚ ਕਹਿੰਦੇ ਨੇ ਚੇਤੇ ਕਰਨਾ ਸੰਸਕ੍ਰਿਤ ਦੇ ਚ ਕਹਿੰਦੇ ਨੇ ਸਿਮਰਨ ਕਰਨਾ ਸਿਮਰਨ ਕਰਨਾ ਚੇਤੇ ਕਰਨਾ ਯਾਦ ਕਰਨਾ ਇੱਕੋ ਹੀ ਗੱਲ ਹੈ ਇੱਕੋ ਹੀ ਗੱਲ ਹੈ ਬਾਰ ਬਾਰ ਯਾਦ ਕਿਸ ਦੀ ਆਵੇਗੀ ਜਿਸ ਤੋਂ ਮਨ ਪ੍ਰਭਾਵਿਤ ਹੈ ਬਾਰ ਬਾਰ ਮਨ ਕਿਸ ਦੀ ਮੰਗ ਕਰੇਗਾ ਜਿਸ ਤੋਂ ਮਨ ਪ੍ਰਭਾਵਿਤ ਹੈ ਬੜੇ ਧਿਆਨ ਨਾਲ ਸੁਣਨਾ ਮਨ ਜਿਸ ਤੋਂ ਪ੍ਰਭਾਵਤ ਨਹੀਂ ਮਨ ਮੰਨਦਾ ਹੀ ਨਹੀਂ ਮਨ ਯਾਦ ਵੀ ਨਹੀਂ ਕਰਦਾ ਮਨ ਕੋਈ ਪ੍ਰਮਾਤਮਾ ਤੋਂ ਪ੍ਰਭਾਵਤ ਨਹੀਂ ਤੁਸੀਂ ਆਖੋਗੇ ਪ੍ਰਭਾਵਤਾ ਤਾਂ ਤੇ ਗੁਰਦੁਆਰੇ ਆਇਆ ਪ੍ਰਭਾਵਤਾ ਤਾਂ ਤੇ ਬਾਣੀ ਪੜਦੇ ਮਨ ਮੰਨਦਾ ਸਾਡਾ ਪ੍ਰਮਾਤਮਾ ਨੂੰ ਗੁਰੂ ਨੂੰ ਤਾਂ ਹੀ ਤੇ ਗੁਰਦੁਆਰੇ ਆਉਂਦੇ ਹਾਂ ਹੁਣ ਮੈਂ ਬਾਵਨ ਅਖਰੀ ਦਾ ਦੂਜਾ ਸ਼ਲੋਕ ਤੁਹਾਡੇ ਸਾਹਮਣੇ ਰੱਖਾਂ ਗੁਰੂ ਅਰਜਨ ਦੇਵ ਜੀ ਦਾ ਇਹ ਤੇ ਸੀ ਕਬੀਰ ਦਾ ਮੈਂ ਪੂਰੀ ਬਾਵਨਖਰੀ ਦੀ ਕਥਾ ਵੀ ਬੇਸਤਰ ਸ਼ਹਿਰਾਂ ਦੇ ਵਿੱਚ ਕੀਤੀ ਹੈ ਜਮੂ ਕਾਨਪੁਰ ਲਖਨਊ ਦਿੱਲੀ ਇਤਿਆਦ ਬਾਵਨਖਰੀ ਗੌੜੀ ਮੱਲਾ ਪੰਜਵਾ ਬਾਵਨਖਰੀ ਗੌੜੀ ਸ੍ਰੀ ਕਬੀਰ ਜੀ ਬਾਵਨਖਰੀ ਇੱਕ ਇੱਕ ਅੱਖਰ ਦੀ ਮਹਿਮਾ ਮਾ ਅੱਖਰ ਤੋਂ ਕਬੀਰ ਕਹਿੰਦੇ ਨੇ ਮੰਮਾ ਮਨ ਸਿਉ ਕਾਜ ਹੈ ਮਨ ਸਾਦੇ ਸਿਧ ਹੋਏ ਮਨ ਹੀ ਮਨ ਸਿਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ ਮਨ ਜੈਸਾ ਹੋਰ ਕੋਈ ਨਹੀਂ ਕਿਉ ਇਹ ਮਨ ਸ਼ਕਤੀ ਇਹ ਮਨਸੀ ਹੋ ਇਹ ਮਨ ਪੰਜ ਤਦ ਕੋ ਜੀ ਮਨ ਸ਼ਿਵ ਨੂੰ ਮਨੇ ਪ੍ਰਮਾਤਮਾ ਨੂੰ ਮਨੇ ਤੇ ਮਨ ਪ੍ਰਮਾਤਮਾ ਹੋ ਜਾਂਦਾ ਹੈ ਮਨ ਪਦਾਰਥ ਨੂੰ ਮਨੇ ਤੇ ਮਨ ਪਦਾਰਥ ਹੋ ਜਾਂਦਾ ਹੈ ਮਨ ਪਰਿਵਾਰ ਨੂੰ ਮਨ ਲਵੇ ਤੇ ਪਰਿਵਾਰ ਦਾ ਰੂਪ ਹੋ ਜਾਂਦਾ ਹੈ ਮਨ ਨਿਰੰਕਾਰ ਨੂੰ ਮਨੇ ਤੇ ਨਿਰੰਕਾਰ ਦਾ ਰੂਪ ਹੋ ਜਾਂਦਾ ਹੈ ਤੋ ਮਨ ਨੇ ਪਰਿਵਾਰ ਨੂੰ ਪਰਿਵਾਰ ਕਰਕੇ ਮੰਨ ਲਿਆ ਪਦਾਰਥ ਨੂੰ ਪਦਾਰਥ ਕਰਕੇ ਮੰਨ ਲਿਆ ਧਨ ਨੂੰ ਧਨ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨੇ ਨਹੀਂ ਮੰਨੇ ਤੁਸੀਂ ਆਖੋਗੇ ਮੰਨੇ ਤਾਂ ਤੇ ਆਇਆ ਹੁਣ ਫਿਰ ਗੋੜੀ ਮੱਲਾ ਪੰਜਵਾਂ 52 ਕਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਨੇ ਮੰਨਿਆ ਨਹੀਂ ਹੈ ਮਨ ਮੰਗਦਾ ਹੈ ਇਹ ਗੁਰੂ ਨੂੰ ਮੰਨਦਾ ਨਹੀਂ ਹੈ ਗੁਰੂ ਕੋਲ ਮੰਗਦਾ ਹੈ ਮੰਗ ਕਰਕੇ ਆਉਂਦਾ ਹੈ ਵਿਸ਼ਨੂੰ ਦੀ ਪੂਜਾ ਲక్ష్ਮੀ ਕਰਕੇ ਲక్ష్ਮੀ ਨਾ ਹੋਵੇ ਤੇ ਕੋਈ ਵਿਸ਼ਨੂੰ ਦੀ ਪੂਜਾ ਨਹੀਂ ਇਹ ਪ੍ਰਮਾਤਮਾ ਨੂੰ ਮੰਨਦਾ ਨਹੀਂ ਹੈ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਤੇ ਹੁਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਲੋਕ ਸੁਣੋ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬਈਆ ਜਾਂਤੇ ਕੁਸਲ ਨਾ ਕਬ ਹੋਂਤੀ ਜਦ ਵੀ ਇਹ ਪ੍ਰਮਾਤਮਾ ਕੋਲ ਮੰਗਦਾ ਹੈ ਪ੍ਰਮਾਤਮਾ ਨੂੰ ਛੋੜ ਕੇ ਬਾਕੀ ਸਭ ਕੁਝ ਮੰਗਦਾ ਹੈ ਪ੍ਰਮਾਤਮਾ ਨੂੰ ਕਹਿੰਦਾ ਮੰਗਦਾ ਆਖੇ ਮੰਗੇ ਕੀ ਦੇਹ ਦੇ ਐ ਵੀ ਲੈ ਐ ਵੀ ਲੈ ਐ ਵੀ ਮੇਰੇ ਘਰ ਆ ਜਾ ਐ ਵੀ ਮੇਰੇ ਘਰ ਆਏ ਐ ਵੀ ਮੇਰੇ ਘਰ ਆਏ ਤੇ ਪ੍ਰਮਾਤਮਾ ਕਹਿੰਦੇ ਵੀ ਮੈਂ ਵੀ ਆ ਜਾਵਾਂ ਨਾ ਨਾ ਤੂੰ ਇੱਕ ਪਾਸੇ ਰਹਿ ਫੇਰੀ ਕੋਈ ਲੋੜ ਉਹ ਆਏਗਾ ਤੇ ਮੇਰਾ ਸਭ ਕੁਝ ਬਦਲ ਕੇ ਰੱਖ ਦੇਗਾ ਆਪ ਦੀ ਗੈਤ ਲਈ ਅਰਜ਼ ਕਰਾਂ ਦੋ ਤਰ੍ਹਾਂ ਦੇ ਮਨੁੱਖ ਸਾਰੇ ਸੰਸਾਰ ਵਿੱਚ ਨੇ ਸਾਰੇ ਸੰਸਾਰ ਵਿੱਚ ਨੇ ਇੱਕ ਕਮਜ਼ੋਰ ਮਨੁੱਖ ਈਸ਼ਵਰ ਨੂੰ ਇਸ ਵਾਸਤੇ ਮੰਨ ਰਾਇ ਜੋ ਕੁਝ ਉਸ ਦੀਆਂ ਖਾਇਸ਼ਾਂ ਨੇ ਹੈ ਪੂਰੀਆਂ ਹੋਣ ਜੋ ਉਸ ਦੀਆਂ ਮੰਗਾਂ ਨੇ ਪੂਰੀਆਂ ਹਨ ਇੱਕ ਸ਼ਕਤੀਸ਼ਾਲੀ ਮਨੁੱਖ ਇੱਕ ਤਾਕਤਵਰ ਮਨੁੱਖ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਜੋ ਉਸ ਦੀਆਂ ਮੰਗਾਂ ਨੇ ਅਗਰ ਪਰਮਾਤਮਾ ਨੂੰ ਮੰਨ ਲਵੇ ਤਾਂ ਪੂਰੀਆਂ ਨਹੀਂ ਕਰ ਸਕਦਾ ਉਹ 2.5 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ ਅਗਰ ਰੱਬ ਨੂੰ ਮੰਨਦਾ ਤੇ ਕਰ ਸਕਦਾ ਸੀ ਇੱਕ ਕਮਜ਼ੋਰ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਇਸ ਵਾਸਤੇ ਹੈ ਕਿ ਪਰਮਾਤਮਾ ਤੋਂ ਬਿਨਾ ਉਹਦੀਆਂ ਮੰਗਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਮਨੁੱਖ ਪਰਮਾਤਮਾ ਨੂੰ ਇਨਕਾਰ ਕਰ ਦਿੰਦਾ ਹੈ ਕਿਉਂਕਿ ਜੋ ਕੁਝ ਉਹ ਚਾਹੁੰਦਾ ਹੈ ਉਹ ਬਿਨਾ ਪਰਮਾਤਮਾ ਨੂੰ ਇੱਕ ਪਾਸੇ ꝺ ਤਿਆਂ ਪੂਰੀਆਂ ਨਹੀਂ ਕਰ ਸਕਦਾ ਉਹ ਤੇ ਦੁਰਾਚਾਰ ਕਰਨਾ ਚਾਹੁੰਦਾ ਹੈ ਉਹ ਤੇ ਸ਼ਰਾਬ ਪੀਣਾ ਚਾਹੁੰਦਾ ਹੈ ਉਹ ਤੇ ਗੁਰੂ ਨੂੰ ਇੱਕ ਪਾਸੇ ਕਰੇ ਗੁਸਤਾਖੀ maaf ਤਾਂ ਹੀ ਕਿਸਾਨ ਨੂੰ ਕੈਂਚੀ ਲਾ ਸਕਦਾ ਹੈ ਗੁਰੂ ਨੂੰ ਇੱਕ ਪਾਸੇ ਕਰੇ ਇਹ ਕਲਗੀਧਰ ਤੋਂ ਇੱਕ ਪਾਸੇ ਹੋ ਆਪਾਂ ਉਸ ਤਰ੍ਹਾਂ ਫੇਰਨਾ ਹੈ ਕੈਂਚੀ ਫੇਰਨੇ ਬਾਰ ਬਾਰ ਮੈਂ ਮਾਫੀ ਮੰਗ ਲਵਾਂ ਮੈਂ ਤੇ ਨਾਈ ਦੀ ਦੁਕਾਨ ਤੇ ਬੈਠਣਾ ਤੂੰ ਜਰਾ ਇੱਕ ਪਾਸੇ ਹੋ ਤੂੰ ਇੱਕ ਪਾਸੇ ਹੋਏਗਾ ਤੇ ਦਾੜੀ ਦੀ ਕੈਂਚੀ ਫੇਰਨੀ ਬੜੀ ਔਖੀ ਹੋ ਜਾਏਗੀ ਤੂੰ ਸਾਹਮਣੇ ਆ ਗਿਆ ਕੋਲ ਬੈਠ ਗਿਆ ਤਾਂ ਫਿਰ ਮੈਂ ਉਸ ਤਰ੍ਹਾਂ ਕੇਵੇ ਚਲਾਵਾਂਗਾ ਫਿਰ ਤੇ ਕੰਗਾ ਹੀ ਫੇਰਨਾ ਪੈਗਾ ਬੜੇ ਧਿਆਨ ਨਾਲ ਸੁਣਨਾ ਹੈ ਭਾਵੇਂ ਦਿਲ ਸ਼ਿਕਨੀ ਦੀ ਗੱਲ ਪਰ ਮੈਂ ਕੀ ਕਰਾਂ ਸਤਿਗੁਰੂ ਦਾ ਡੰਡੋਰ ਚੀ ਆ ਆਪਣੇ ਫਰਜ਼ ਨੂੰ ਨਿਭਾਣਾ। ਨਹੀਂ ਕਿਆਂ ਗੱਲਾਂ ਕਰਕੇ ਤੁਹਾਡੇ ਕੋਲ ਨਹੀਂ ਮੈਂ ਚਲੇ ਜਾਣਾ। ਇੱਕ ਕਮਜ਼ੋਰ ਮਰਕ ਪ੍ਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਕਿ ਉਸ ਦੀਆਂ ਮੰਗਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਉਹਦੀਆਂ ਖਾਹਿਸ਼ਾਂ ਪ੍ਰਮਾਤਮਾ ਤੋਂ ਬਿਨਾ ਪੂਰੀਆਂ ਨਹੀਂ ਹੋ ਸਕਦੀਆਂ। ਇੱਕ ਸੰਪੰਨ ਤੇ ਜ਼ਰਾ ਸ਼ਕਤੀਸ਼ਾਲੀ ਮਰਕ ਪਰਮਾਤਮਾ ਨੂੰ ਇਸ ਵਾਸਤੇ ਇਨਕਾਰੀ ਹੋ ਜਾਂਦਾ ਹੈ ਇਨਕਾਰ ਕਰ ਦਿੰਦਾ ਹੈ ਜੋ ਕੁਝ ਉਹ ਕਰਨਾ ਚਾਹੁੰਦਾ ਹੈ ਅਗਰ ਪਰਮਾਤਮਾ ਨੂੰ ਇੱਕ ਪਾਸੇ ਨਾ ਕਰੇ ਤਾਂ ਕਰ ਨਹੀਂ ਸਕਦਾ ਉਹ ਕਰ ਨਹੀਂ ਸਕਦਾ ਅਗਰ ਖੁਦਾ ਨੂੰ ਮੰਨਣ ਵਾਲਾ ਔਰੰਗਜ਼ੇਬ ਹੁੰਦਾ ਤੇ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਪਾ ਸਕਦਾ ਸੀ ਉਹ ਤਿੰਨ ਬਿਰਾਵਾਂ ਦਾ ਕਾਤਲ ਹੈ ਆਪਣੇ ਤਿੰਨ ਭਰਾ ਮਾਰ ਦਿੱਤੇ ਉਹਨੇ ਵੱਡੀ ਭੈਣ ਨੂੰ ਵੀ ਜੇਲ੍ਹ ਦੇ ਵਿੱਚ ਪਾਇਆ ਉਹਨੇ ਆਪਣੀ ਬੱਚੀ ਤੇ ਵੀ ਜ਼ੁਲਮ ਕਰਾਇਆ ਇਹ ਸਭ ਕੁਝ ਕਰ ਸਕਦਾ ਸੀ ਇੱਕ ਕਮਜ਼ੋਰ ਮਲਕ ਪਰਮਾਤਮਾ ਨੂੰ ਇਸ ਵਾਸਤੇ ਮੰਨਦਾ ਹੈ ਪਰਮਾਤਮਾ ਤੋਂ ਬਿਨਾ ਉਹਦੀਆਂ ਇੱਛਾਵਾਂ ਦੀ ਪੂਰਤੀ ਨਹੀਂ ਹੋਵੇਗੀ ਇੱਕ ਸ਼ਕਤੀਸ਼ਾਲੀ ਵਣਕ ਪਰਮਾਤਮਾ ਨੂੰ ਇਸ ਵਾਸਤੇ ਇਨਕਾਰ ਕਰ ਦਿੰਦਾ ਹੈ ਕਿ ਅਗਰ ਉਸ ਨੂੰ ਇਨਕਾਰ ਨਾ ਕਰੇ ਤਾਂ ਆਪਣੀ ਇੱਛਾਵਾਂ ਦੀ ਪੂਰਤੀ ਨਹੀਂ ਕਰ ਸਕਦਾ ਦੋਵਾਂ ਦੇ ਸਾਹਮਣੇ ਆਪਣੀਆਂ ਇੱਛਾਵਾਂ ਨੇ ਮੰਗ ਲੈ ਰੱਬ ਦੀ ਕੋਈ ਗੱਲ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ मनुख परमात्मा ਨੂੰ ਮੰਨਦਾ ਨਹੀਂ ਹੈ परमात्मा ਕੋਲੋਂ ਮੰਗਦਾ ਹੈ ਮਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਜਾਂਤੇ ਕੁਸੱਲਾ ਕਬਹੂ ਥੇ ਜਦ ਵੀ ਪਰਮਾਤਮਾ ਕੋਲ ਮੰਗਦਾ ਹੈ ਬੀਆ ਸ਼ਬਦ ਲੈਂਦੇ ਪੰਜਾਬ ਦੇ ਇਥੇ ਚੜਦੇ ਪੰਜਾਬ ਦੇ ਵਿੱਚ ਵਰਤੇ ਆ ਤੇ ਜਾਂਦਾ ਪਰ ਅਰਥ ਬਦਲ ਜਾਂਦੇ ਨੇ ਲਾਹੌਰ ਤੋਂ ਪਰੇ ਬਿਆਹ ਦੇ ਅਰਥ ਹੁੰਦੇ ਨੇ ਹੋਰ ਬਿਆਹ ਦੇ ਹੋਰ ਤੇ ਪਰ ਲਾਹੌਰ ਤੋਂ ਇਹਦੇ ਚੜਦੇ ਪੰਜਾਬ ਦੇ ਬਿਆਹ ਦੇ ਅਰਥ ਪਰੂਥਾ ਕਰਦੇ ਨੇ ਬਈ ਰੋਟੀ ਕਲ ਦੀ ਰੋਟੀ ਬਿਆਹ ਭੋਜਨ ਪਰੂਥਾ ਭੋਜਨ ਬਹਿ ਦੇ ਅਰਥ ਪਰੂਥਾ ਕਰਦੇ ਨੇ ਲੇਕਿਨ ਲਾਹੌਰ ਤੋਂ ਪਰੇ ਸਰਗੋਦਾ ਸਿਆਲਕੋਟ ਰਾਵਲਪਿੰਡੀ ਇਤਿਆਦਕ ਬਿਆਹ ਦੇ ਅਰਥ ਹੋਰ ਹੋਰ ਬਿਆਹ ਦੇ ਹੋਰ ਦੇ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਥੀਆ ਜਦ ਵੀ ਪਰਮਾਤਮਾ ਕੋਲੋਂ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਕੁਝ ਹੋਰ ਹੀ ਮੰਗਦਾ ਹੈ ਪਰਮਾਤਮਾ ਨੂੰ ਨਹੀਂ ਮੰਗਦਾ ਜੋ ਮੰਗੇ ਤੋ ਮੰਗੇ ਬੀਆ ਜਾਂਤੇ ਕੁਸਲ ਨ ਕਬ ਹੋਥੀਆ ਇਹ ਪਰਮਾਤਮਾ ਨੂੰ ਮੰਨਦਾ ਨਹੀਂ ਪਰਮਾਤਮਾ ਕੋਲ ਮੰਗਦਾ ਹੈ ਪਰਮਾਤਮਾ ਨੂੰ ਛੱਡ ਕੇ ਬਾਕੀ ਸਭ ਕੁਝ ਮੰਗਦਾ ਹੈ ਇਹਦਾ ਸੰਬੰਧ ਮੰਗਣ ਦਾ ਹੈ ਮੰਗਣ ਦਾ ਜਿਸ ਦਾ ਸੰਬੰਧ ਹੈ ਮਹਾਰਾਜ ਕਹਿੰਦੇ ਨੇ ਇਆਣਾ ਮम्मा ਮੰਗਣ ਹਾਰ ਇਆਣਾ ਸ਼ਾਇਦ ਆਪ ਨੂੰ ਪਤਾ ਹੋਵੇ ਅਪਗ੍ਰਸਤੀ ਉਹ ਛੋਟਾ ਮਾਸੂਮ ਬੱਚਾ ਇਹ ਜੇ ਮੰਗਣਾ ਹੀ ਜਾਣਦਾ ਹੈ ਲੈਣਾ ਹੀ ਜਾਣਦਾ ਹੈ ਉਹਦੇ ਕੋਲ ਪੰਜ ਖਿਡੌਣੇ ਹੋਣ ਤੇ ਉਹਦੇ ਦੂਜੇ ਭਰਾ ਕੋਲ ਇੱਕ ਖਿਡੌਣਾ ਹੋਵੇ ਦੋਵੇਂ ਛੋਟੇ ਹੋਣ ਤੇ ਜਿਹਦੇ ਕੋਲ ਪੰਜ ਨੇ ਨਾ ਉਹਨੂੰ ਕਹਿ ਲਈਏ ਤਾਂ ਇੱਕ ਐਸਨੋ ਦੇ ਦੇ ਫਿਰ ਵੀ ਤੇਰੇ ਕੋਲ ਚਾਰ ਹੋ ਜਾਣਗੇ ਦੇ ਕੋਲ ਤੋਂ ਹੋਣਗੇ ਇੱਕ ਛਡਾਣਾ ਇਹਨੋਂ ਦੇ ਉਹਦਾ ਵਸ ਲਗੇ ਦੂਜੇ ਕੋਲ ਇੱਕ ਵੀ ਖੋਵੇਗਾ ਆਪਣੇ ਪੰਜਾਂ ਵਿੱਚ ਇੱਕ ਨਹੀਂ ਦੇਗਾ ਮਾਸੂਮ ਬੱਚਾ ਦੇਣਾ ਜਾਣਦਾ ਹੀ ਨਹੀਂ ਲੈਣਾ ਜਾਣਦਾ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਜੋ ਹਰ ਵਕਤ ਮੰਗਦਾ ਪਿਆ ਪ੍ਰਮਾਤਮਾ ਕੋਲ ਬੱਚਾ ਈਆਣਾ ਹੈ ਮम्मा ਮੰਗਨ ਹਰ ਈਆਣਾ ਦੇਣ ਹਾਰ ਦੇ ਰਹੋ ਸਜਣਾ ਇੱਕ ਸਿਆਣੀ ਮਾਂ ਨੂੰ ਪਤਾ ਹੈ ਕਿ ਮੇਰੇ ਇਸ ਬੱਚੇ ਨੂੰ ਛੋਟੇ ਜਿਹੇ 마ਸੂਮ ਬੱਚੇ ਨੂੰ ਕੀ ਚਾਹੀਦਾ ਹੈ ਕਿ ਉਸ ਨੂੰ ਇਤਨਾ ਵੀ ਨਹੀਂ ਪਤਾ ਤੇ ਮਾਂ ਹੋਣ ਦਾ ਉਹਦੇ ਕੋਲ ਸੁਭਾਗ ਵੀ ਨਹੀਂ ਹੈ ਕਿ ਆਪ ਪ੍ਰਮਾਤਮਾ ਨੂੰ ਇਤਨਾ ਵੀ ਨਹੀਂ ਪਤਾ ਜੀਵਾਂ ਦੀ ਕੀ ਲੋੜ ਹੈ ਜੋ ਮੰਗੇ ਤੋਂ ਮੰਗੇ ਵੀ ਆ ਜਾਂਤੇ ਕੁਸਲਨਾ ਕਬ ਹੋਂਤੀ ਆ ਮੰਗਣ ਦਾ ਸੰਬੰਧ ਹੈ ਮੰਨਣ ਦਾ ਸੰਬੰਧ ਨੇ ਹੁਣ ਮੈਂ ਅਰਜ਼ ਕਰਦਿਆਂ ਦੋ ਨੁਕਤੇ ਹੋਰ ਬਿਆਨ ਕਰਦਿਆਂ ਤੇ ਮੈਂ ਸਮਾਪਤੀ ਕਰਾਂ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਤੇ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਆਖਿਰ ਪ੍ਰੇਰਣਾ ਕਿੱਥੋਂ ਲੈਂਦਾ ਹੈ ਕਿੱਥੋਂ ਲੈਂਦਾ ਇਹਨਾਂ ਦੋ ਨੁਕਤਿਆਂ ਨੂੰ ਅਗਰ ਤੁਸੀਂ ਪਕੜ ਲਿਆ ਤੇ ਗੱਲ ਮੂਲ ਫਾੜੀ ਪਕੜਦੇ ਚਾ ਆ ਜਾਏਗੀ ਪਰਮਾਤਮਾ ਦੇ ਗਿਆਨ ਕਰਕੇ ਕੋਈ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਪਰਮਾਤਮਾ ਤੇ ਗਿਆਨ ਦੋਵੇਂ ਇਕੱਠੇ ਮਿਲਦੇ ਨੇ ब्रह्म ਤੇ ਬ੍ਰਹਮ ਦਾ ਗਿਆਨ ਦੋਵੇਂ ਇਕੱਠੇ ਮਿਲਦੇ ਨੇ ਇਹ ਨਹੀਂ ਗਿਆਨ ਅਜ ਮਿਲ ਗਿਆ ਤੇ ਬ੍ਰਹਮ ਕੱਲ ਮਿਲੇਗਾ ਬ੍ਰਹਮ ਅਜ ਮਿਲ ਗਿਆ ਤੇ ਗਿਆਨ ਕੱਲ ਮਿਲੇਗਾ ਕਥਾ ਹੀ ਨਹੀਂ ਦੋਵੇਂ ਇਕੱਠੇ ਮਿਲਦੇ ਨੇ ਜਿਵੇਂ ਕੋਈ ਇਹ ਆਖੇ ਬੜੀ ਧੁੱਪ نکਲੀ ਹੈ ਬੜਾ ਚਾਨਣਾ ਹੈ ਪਰ ਕਮਾਲ ਦੀ ਗੱਲ ਸੂਰਜ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਜੇ ਜਿਨੀ ਧੁੱਪ نکਲੀ ਹੈ ਇਤਨਾ ਚਾਨਣਾ ਹੈ ਤੇ ਸੂਰਜ ਹੈ ਪਰ ਕੋਈ ਇਹ ਆਖੇ ਧੁੱਪ ਤੇ ਬੜੀ ਫੈਲੀ ਹੋਈ ਏ ਚਾਨਣਾ ਤੇ ਬੜਾ ਹੈ ਪਰ ਕੀ ਕਰੀਏ ਸੂਰਜ ਤੇ ਨਿਕਲਿਆ ਹੀ ਨਹੀਂ ਇਹ ਗਲਤ ਹੈ ਤੇ ਕੋਈ ਇਹ ਆਖੇ ਸੂਰਜ ਤੇ ਸਿਰ ਤੇ ਖੜਾ ਹੈ ਨਿਕਲਿਆ ਹੋਇਆ ਹੈ ਕਮਾਲ ਦੀ ਗੱਲ ਹੈ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਗਿਆ ਸੂਰਜ ਹੈ ਤਾਂ ਦਿਨ ਵੀ ਹੈ ਦਿਨ ਹੈ ਤਾਂ ਸੂਰਜ ਹੈ ਸੂਰਜ ਹੈ ਤਾਂ ਚਾਨਣਾ ਹੈ ਚਾਨਣਾ ਹੈ ਤਾਂ ਸੂਰਜ ਵੀ ਹੈ ब्रह्म है तो न लगने भी है ज्ञान है तो ब्रह्म भी है ज्ञान है तो भगवान है भगवान है तो ज्ञान है दोनों इकट्ठे प्रकट होते हैं आगे पीछे नहीं प्रकट होते इस वास्ते ज्ञान करके कोई भगवान ਦੇ मार्ग ते ਨਹੀਂ ਚਲਦਾ ਫਿਰ ਪ੍ਰੇਰਣਾ ਕਿੱਥੋਂ ਲੈਂਦਾ ਐ ਦੋ ਨੁਕਤੇ ਮੈਂ ਤੁਹਾਨੂੰ ਬਿਆਨ ਕਰਨ ਲੱਗਾ ਤੇ ਫਿਰ ਸਮਾਪਤਿ रायपुर ਦੇ ਵਿੱਚ ਇੱਕ ਤਾਰਕਿਕ ਬੰਦੇ ਨੇ स्वामी विवेकानंद एक प्रश्न किया जिन्हें किसी वक्त किया विवेकानंद ने अगर भारत को बचा है तो हर घर देच गुरु गोबिंद सिंह का एक लाडला होना चाहिए उसे तो प्रेरित होकर मदन मोहन मालवीय ने भी कह दिता अगर भारत को आजाद रखना है संस्कृति को बचाई रखना है तो हर घर देच गुरु गोबिंद सिंह एक सिख हो मदन मोहन मालविया ਜਿਨੇ ਬਨਾਰਸ ਯੂਨੀਵਰਸਿਟੀ ਨੂੰ ਜਨਮ ਦਿੱਤਾ ਇਕਦਮ ਉਹਨਾਂ ਦੀ ਗੱਲ ਪਕੜਦੇ ਚ ਆ ਗਏ ਇਹ ਬੰਦਾ ਕਿੱਥੋਂ ਪਿਆ ਬੋਲਦਾ ਹੈ। ਕੀ ਆ ਮਨੁੱਖ ਨੂੰ ਅੰਧ ਵਿਸ਼ਵਾਸ ਚਾਹੀਦਾ ਹੈ? ਕੀ ਆ ਮਨੁੱਖ ਨੂੰ ਲੋੜ ਹੈ ਬਲਾਈਂਡ ਫੇਥ ਦੀ? ਵਿਵੇਕਾਨੰਦ ਬੋਲਪੈ ਬਲਾਈਂਡ ਫੇਥ ਵੀ ਚਾਹੀਦਾ ਹੈ। ਪਰ ਇੱਕ ਸ਼ਰਤ ਦੇ ਨਾਲ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ। ਅੰਧ ਵਿਸ਼ਵਾਸ ਵੀ ਚਾਹੀਦਾ ਹੈ। ਪਰ ਜਿਸ ਤੇ ਵੀ ਵਿਸ਼ਵਾਸ ਕਰੀਏ ਉਹ ਅੰਧਾ ਨਾ ਹੋਵੇ ਪਰਮਾਤਮਾ ਤੇ ਪ੍ਰਕਾਸ਼ਮਾਨ ਹੈ ਉਹਦੇ ਤੇ ਅਗਰ ਪੂਰਨ ਤੌਰ ਤੇ ਵਿਸ਼ਵਾਸ ਕਰ ਦਿੱਤਾ ਨਾਲ ਸਮਝ ਹੀ ਦੇ ਚੀ ਤੂੰ ਯਕੀਨ ਜਾਣੋ ਜਿੰਦਗੀ ਚ ਚਾਨਣਾ ਹੀ ਚਾਨਣਾ ਹੋ ਜਾਏਗਾ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਏਗਾ ਪਰ ਮਨੁੱਖ ਉਸਦੇ ਮਾਰਗ ਤੇ ਕਿਸ ਤਰ੍ਹਾਂ ਚਲੇ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ ਇਹ ਜੋ ਮੈਂ ਗਿਆਨ ਦੀਆਂ ਗੱਲਾਂ ਤੁਹਾਨੂੰ ਕਰ ਰਿਹਾ ਅਕਸ਼ਰੀ ਗਿਆਨ ਹੈ ਇਹ ਅਨਭਵੀ ਗਿਆਨ ਨਹੀਂ ਹੈ ਅਕਸ਼ਰੀ ਗਿਆਨ ਸੁਣਨ ਸੁਣਾਉਣ ਵਾਸਤੇ ਹੁੰਦਾ ਹੈ ਸਮਝਣ ਸਮਝਾਉਣ ਵਾਸਤੇ ਹੁੰਦਾ ਹੈ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਮਨੁੱਖ ਉਹ ਨਹੀਂ ਰਹੇਗਾ ਕਬੀਰ ਕਿਸੇ ਵਿਦਿਆਲੇ ਤੋਂ ਨਹੀਂ ਪੜ੍ਹੇ ਤੇ ਪੰਡਤ ਲੋਕ ਸ਼ੂਦਰ ਨੂੰ ਪੜਾਂਦੇ ਵੀ ਨਹੀਂ ਸਨ ਇਤਨਾ ਗਿਆਨ ਜਿਹੜਾ ਉਹਦੇ ਅੰਦਰੋਂ ਪ੍ਰਗਟ ਹੋਇਆ ਉਹਨੂੰ ਅਨਭਵੀ ਗਿਆਨ ਕਹਿੰਦੇ ਨੇ ਜਿਹਨੇ ਕਬੀਰ ਦੀ ਜ਼ਿੰਦਗੀ ਨੂੰ ਹੀ ਬਦਲ ਕੇ ਰੱਖ ਦਿੱਤਾ ਅਨਭਵੀ ਗਿਆਨ ਮਨੁੱਖ ਨੂੰ ਬਦਲ ਕੇ ਰੱਖ ਦਿੰਦਾ ਹੈ ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਤੇ ਹੈ ਬਦਲਦੀ ਕੋਈ ਨਹੀਂ ਅਵੇ ਮੈਂ ਕਥਾਈ ਨਹੀਂ ਬਦਲਦੇ ধੂਆਂ ਧਾਰ ਤਕਰੀਰਾਂ ਚਲਦੇ ਨੇ ਪਰ ਤਕਰੀਰ ਕਰਨ ਵਾਲੇ ਵੀ ਕੋਈ ਨਹੀਂ ਬਦਲਦੇ ਰਾਤ ਦਾ ਸ਼ੇਰ ਮੈਂ ਫਿਰ ਤੁਹਾਨੂੰ ਸਮਝਾ ਦਿਆਂ ਸੁਣਾ ਦਿਆਂ ਕਿਸੇ ਪਤਾ ਪੁੱਛੇ ਮੰਜ਼ਿਲ ਜਾਣਾ ਐ ਖੁਦਾ ਤੇਰਾ ਪਤਾ ਮੈਂ ਕਿਹਦੇ ਕੋਲ ਪੁੱਛਾਂ ਕਿਸੇ ਪਤਾ ਪੁੱਛੇ ਮੰਜ਼ਿਲ ਜਾਣਾ ਐ ਖੁਦਾ ਦੱਸ ਤੇ ਸਹੀ ਮੈਂ ਤੇਰੇ ਘਰ ਦਾ ਰਸਤਾ ਕਿਹਦੇ ਕੋਲ ਪੁੱਛਾਂ ਕੌਣ ਮੈਨੂੰ ਦੱਸੇ ਕਿਸ세 ਪਤਾ ਪੁੱਛੇ ਮੰਜ਼ਿਲੇ ਜਾਣਾ ਜਿਸ ਕੋ ਖਬਰ تھی ਤੇਰੀ ਉਹ ਬੇਖਬਰ ਮਿਲ ਜਿਹਦੇ ਕੋਲ ਤੇਰੀ ਖਬਰ ਸੀ ਉਹ ਤੇ ਖਬਰ ਦੱਸਣ ਜੋਗਾ ਹੀ ਨਹੀਂ ਸੀ ਚੁੱਪ ਖਾਮੋਸ਼ ਤੇ ਜਿਹੜੇ ਖਬਰ ਦੱਸਦੇ ਪੈਣ ਉਹਨਾਂ ਕੋਲ ਖਬਰ ਹੈ ਹੀ ਕੋਈ ਨਹੀਂ ਹੈ ਹੀ ਕੋਈ ਨਹੀਂ ਬੜੀ ਕਮਾਲ ਦੀ ਝੋਟ ਕੀਤੀ ਹੈ ਇਸ ਸ਼ਹਿਰ ਨੇ मनुख फिर किस प्रेरणा दे नाल परमात्मा ਦੇ ਮਾਰਗ ਤੇ ਚਲਦਾ ਹੈ ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ मनुख ਚਲਦਾ ਹੈ ਮੌਤ ਦੇ ਗਿਆਨ ਕਰਕੇ ਮਰਨਾ ਮੌਲਾ ਮਰਨਾ ਮੌਤ ਹੈ ਇਸ ਵਾਸਤੇ ਮਹਾਰਾਜ ਇਹ ਕਹਿੰਦੇ ਨੇ परमात्मा ਦੀ ਗੱਲ ਛੱਡ ਤੂੰ ਪਹਿਲੇ ਮੌਤ ਨੂੰ ਕਬੂਲ ਕਰ ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ मनुख ਸਮਸ਼ਾਨ ਘਾਟ ਤੇ ਪਹੁੰਚਿਆ ਹੋਵੇ ਅਰਦਾਸ ਉਹ ਦੌਂਦਾ ਹੈ ਪਵਿੱਤਰ ਹੋਂਦੇ ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨਿਰਦਾਸ਼ੁੱਧ ਨਹੀਂ ਹੋਇਆ ਸ਼ਮਸ਼ਾਨ ਵਿੱਚ ਸ਼ੁੱਧ ਹੋ ਗਿਆ ਨਾ ਕ੍ਰੋਧ ਨਾ ਲੋਭ ਨਾ ਕਾਮ ਹਿਰਦਾ ਬੇਰਾਗੀ ਉੱਥੇ ਨਿਕਟ ਵਰਤੀ ਦੀ ਮੌਤ ਨਾਲ ਹਿਰਦਾ ਬੇਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ ਤੇ ਜਿਸ ਨੂੰ ਆਪਣੀ ਮੌਤ ਦਿਖਾਏ ਇਹਦੇ ਆਪਣੀ ਮੌਤ ਇਹ ਤੇ ਨਿਕਟ ਵਰਤੀ ਦੀ ਮੌਤ ਸੀ ਇਹ ਤੇ ਸੰਬੰਧੀ ਦੀ ਮੌਤ ਸੀ ਚਾਹੇ ਉਹ ਸੰਬੰਧੀ ਭਰਾ ਸੀ ਮਾਂ ਸੀ ਪਿਤਾ ਸੀ ਦੋਸਤ ਸੀ ਨਿਕਟਵਰਤੀ ਨਿਕਟਵਰਤੀ ਦੀ ਮੌਤ ਨਾਲ ਜਿਵੇਂ ਮੌਤ ਨੇੜੇ دکھائی ਦਿੱਤੀ ਹਿਰਦਾ ਸ਼ੁੱਧ ਹੋ ਗਿਆ ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਤੇ ਜੇ ਆਪਣੀ ਮੌਤ ਦਿਖਾਈ ਦੇਵੇ ਤਾਂ ਕਿੰਨਾ ਹਿਰਦਾ ਪਵਿੱਤਰ ਹੋ ਜਾਏਗਾ ਕਿੰਨਾ ਹਿਰਦਾ ਸ਼ੁੱਧ ਹੋ ਜਾਏਗਾ ਤੋ ਮਹਾਰਾਜ ਕਹਿੰਦੇ ਨਾ ਰੱਬ ਦੀ ਗੱਲ ਨੰਬਰ ਦੋ ਤੇ ਤੂੰ ਪਹਿਲੇ ਮਰਨਾ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੇ ਛੜਾਸ ਹੋਏ ਸਭਨ ਕੇ ਰਹਿਣ ਕਾ ਤੋ ਆਓ ਹਮਾਰੇ ਪਾਸ ਪਰਮਾਤਮਾ ਦੇ ਮਾਰਗ ਤੇ ਕੋਈ ਚੱਲਦਾ ਹੈ ਗਿਆਨ ਕਰਕੇ ਨਹੀਂ 99 ਵਿਸਦੀ ਦੁੱਖ ਦੀ ਚੋਟ ਨਾਲ ਚੱਲਦਾ ਹੈ ਕੋਈ ਗਿਆਨ ਕਰਕੇ ਮਹਾਤਮਾ ਬੁੱਧ ਪਰਮਾਤਮਾ ਨੂੰ ਲੱਭਣ ਵਾਸਤੇ ਨਹੀਂ ਗਿਆ ਸਾਰੇ ਸੁਖ ਉਹਦੇ ਕੋਲ ਸਨ ਲੇਕਿਨ ਉਸਨੇ ਇੱਕ ਦਿਨ ਬਿਮਾਰ ਨੂੰ ਦੇਖਿਆ ਹਿਰਦਾ ਚੋਟ ਖਾ ਗਿਆ ਇੱਕ ਦਿਨ ਇੱਕ লাশ ਦੇਖ ਲਈ ਹਿਰਦਾ ਚੋਟ ਖਾ ਗਿਆ ਇੱਕ ਦਿਨ ਉਸਨੇ ਇੱਕ ਬੁੱਢੇ ਨੂੰ ਦੇਖ ਲਿਆ ਹਿਰਦਾ ਚੋਟ ਖਾ ਗਿਆ ਦੁੱਖ ਖੁਦ ਨੂੰ ਲਗੇ ਜਾਂ ਦੂਜੇ ਦਾ ਦੁੱਖ ਮਹਿਸੂਸ ਹੋਵੇ ਦੁੱਖ ਦੀ ਚੋਟ ਨਾਲ ਮਨੁੱਖ ਪਰਮਾਤਮਾ ਦੇ ਮਾਰਗ ਤੇ ਚੱਲਦਾ ਹੈ ਗਿਆਨ ਕਰਕੇ ਨਹੀਂ ਕਤਈ ਗਿਆਨ ਕਰਕੇ ਤਨ ਕਬਰ ਤੱਕ ਪਹੁੰਚੇ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਯਾਤਰਾ ਸਫਲ ਹੋ ਗਈ ਸਫਨ ਸਫਲ ਬਈ ਸਫਲ ਯਾਤਰਾ ਆਮਣ ਜਾਣ ਰਹੇ ਮਿਲੇ ਸਾਦਾ ਤਨ ਤੇ ਅਜੇ ਸ਼ਮਸ਼ਾਨਤਕ ਨਹੀਂ ਪਹੁੰਚਿਆ ਮਨ ਭਗਵਾਨ ਦੇ ਚਲੇਨ ਹੋ ਗਿਆ ਜੋਤ ਦੇ ਚ ਜੋਤ ਹੋ ਗਿਆ ਇਹਨੂੰ ਕਹਿੰਦੇ ਨੇ ਜੀਵਨ ਮੁਕਤ ਪ੍ਰਭ ਕੀ ਆ ਗਿਆ ਆਤਮ ਹੈ ਤਾਵੇ ਜੀਵਨ ਮੁਕਤ ਸੋ ਕਹਾਵੇ ਇਹ ਜੀਵਦਿਆਂ ਜੀ ਮੁਕਤ ਹੋ ਗਏ ਕਹਤ ਕਬੀਰ ਜੋ ਹਰ ਲਿਆਵੇ ਜੀਵਤ ਬੰਧਨ ਤੋਰੇ ਜੋ ਹਰੀ ਦਾ ਚਿੰਤਨ ਕਰਦਾ ਹੈ ਜੀਵਤ ਮੁਕਤ ਮੁਕਤ ਹੋ ਜਾਂਦਾ ਹੈ ਕਿਸੇ ਪ੍ਰਕਾਰ ਦੇ ਦੁੱਖਾਂ ਦਾ ਬੰਧਨ ਕਲ ਕਲੇਸ਼ ਦਾ ਬੰਧਨ ਚਿੰਤਾਵਾਂ ਦਾ ਬੰਧਨ ਉਸਤੇ ਨਹੀਂ ਰਹਿ ਜਾਂਦਾ ਸਾਰੇ ਬੰਧਨ ਉਸਦੇ ਟੁੱਟ ਜਾਂਦੇ ਨੇ ਉਹ ਜੀਵਨ ਮੁਕਤ ਹੋ ਜਾਂਦਾ ਹੈ ਤੇ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕੋਈ ਮੁਕਤ ਨਹੀਂ ਹੁੰਦਾ ਅਕਸਰ ਐਸਾ ਹੁੰਦਾ ਹੈ ਤਨ ਸ਼ਮਸ਼ਾਨ ਤੱਕ ਪਹੁੰਚ ਗਿਆ ਹੈ ਮਨ ਭਗਵਾਨ ਤੱਕ ਨਹੀਂ ਪਹੁੰਚਿਆ ਹੁਣ ਫਿਰ ਜਨਮ ਹੋਵੇਗਾ ਫਿਰ ਜਨਮ ਹੋਵੇਗਾ ਤਨ ਸ਼ਮਸ਼ਾਨ ਤੱਕ ਪਹੁੰਚੇ ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ ਤਨ ਮਿੱਟੀ ਦੇ ਵਿੱਚ ਮਿੱਟੀ ਹੋਵੇ ਉਸ ਤੋਂ ਪਹਿਲੇ ਮਨ ਜੋਤ ਦੇ ਵਿੱਚ ਜੋਤ ਹੋ ਜਾਏ ਤਾਂ ਯਾਤਰਾ ਸੰਪੂਰਨ ਹੋ ਗਈ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ ਯਾਤਰਾ ਸੰਪੂਰਨ ਹੋ ਗਈ ਬੂੰਦ ਸਾਗਰ ਤੱਕ ਪਹੁੰਚ ਗਈ ਹੈ ਸਾਗਰ ਹੋ ਗਈ ਮਨ ਪ੍ਰਭੂ ਤੱਕ ਪਹੁੰਚ ਗਿਆ ਹੈ ਪ੍ਰਮਾਤਮਾ ਦਾ ਰੂਪ ਹੋ ਗਿਆ ਹਰ ਕਾ ਭਗਤ ਸੋ ਹਰ ਹੀ ਜੈ ਆ ਹਰੀ ਦੇ ਭਗਤ ਨੂੰ ਹਰੀ ਜੈਸਾ ਕਿਉਂ ਕਹਿ ਦਿੱਤਾ ਹੈ ਉਹਨਾਂ ਦਾ ਮਨ ਜੋਤ ਦੇ ਚ ਜੋਤ ਹੋ ਗਿਆ ਹੈ ਜੋਤੀ ਜੋਤ ਰਲੀ ਸੰਪੂਰਨ ਥਿਆਰਾ ਸਤਗੁਰudev ਜੀ ਮਹਾਰਾਜ ਰਹਿਮਤ ਕਰਨ ਬਖਸ਼ਿਸ਼ ਕਰਨ ਗੁਰਬਾਣੀ ਚ ਜਿਹੜੀਆਂ ਵਿਚਾਰਾਂ ਸਨ ਉਹ ਮੇਰੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕੀਤੀ ਹੈ ਔਰ ਗੁਰਬਾਣੀ ਐਸਾ ਕਹਿੰਦੀ ਹੈ ਜਹਿ ਸਿਮਰਤ ਸਭ ਕਿਲਵੇ ਕਨਾਸੈ ਪਿਤਰੀ ਹੋਏ ਉਧਾਰੋ ਆਪਣੇ ਪਿਤਰਾਂ ਨੂੰ ਜੋ ਚਲੇ ਗਏ ਨੇ ਇੱਕੋ ਹੀ ਚੀਜ਼ ਭੇਜੀ ਜਾ ਸਕਦੀ ਹੈ ਪ੍ਰਭੂ ਦਾ ਸਿਮਰਨ ਸੰਕਲਪ ਕਰਕੇ ਬਾਣੀ ਦਾ ਪਾਠ ਤੇ ਪ੍ਰਭੂ ਦਾ ਨਾਮ ਜਪੇ ਤੇ ਮਨੁੱਖ ਸੰਕਲਪ ਕਰੇ ਇਹ ਮੇਰਾ ਜਪਿਆ ਹੋਇਆ ਨਾਮ ਇਹ ਪਾਠ ਇਹ ਮੇਰੀ ਬੰਦਗੀ ਮੇਰੇ ਪਿਤਰਾਂ ਦੀ ਚੌਲੀ ਜਪੇ ਤਾਂ ਗੁਰਬਾਣੀ ਕਹਿੰਦੀ ਹੈ ਪਹ ਜਾਂਦੀ ਜਹਿ ਸਿਮਰਤ ਸਭ ਕਿਲਵੇ ਕਨਾਸੈ ਪੇਤ੍ਰੀ ਹੋਏ ਉਧਾਰ ਧਨ ਨਹੀਂ ਪਹੁੰਚ ਸਕਦਾ ਪਦਾਰਥ ਨਹੀਂ ਪਹੁੰਚਾਇਆ ਜਾ ਸਕਦੇ ਪ੍ਰਭੂ ਦਾ ਨਾਮ ਨਿਰਆਕਾਰ ਹੈ ਉਸ ਨਿਰਆਕਾਰ ਦੁਨੀਆ ਨੂੰ ਇਹ ਨਿਰਆਕਾਰ ਚੀਜ਼ ਭੇਜੀ ਜਾ ਸਕਦੀ ਹੈ ਹੁਣ ਇੱਥੇ ਹੀ ਸਮਾਪਤੀ ਜੋ ਕੁਛ ਆਪਨੇ ਸਰਵਨ ਕੀਤਾ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ ਮੇਰਾ ਸੁਣਾਇਆ ਹੋਇਆ ਸਫਲ ਹੋਵੇ ਬਾਰ-ਬਾਰ ਸਾਰਿਆਂ ਦਾ ਧੰਨਵਾਦ ਭੁੱਲ ਚੁੱਕ ਦੀ ਸ਼ਮਾ ਵਾਹ ਗੁਰੂ ਜੀ ਕਾ ਅਕਾਲ ਸਤਿ ਵਾਹਿਗੁਰੂ ਜੀ